ਰਿਸਪੈਕਟਡ ਆਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ T G F foundation ਦੇ ਮੁਖੀ ਸਰ ਸ਼੍ਰੀ ਜੀ ਦਾ ਵਿਚਾਰ, "ਤੁਸੀਂ ਆਪਣੇ ਵਿਚਾਰ ਸੰਭਾਲੋ, ਯਕੀਨ ਮੰਨੋ ਸਭ ਕੁਝ ਸੰਭਲ ਜਾਵੇਗਾ", ਇਸ ਵਿਚਾਰ ਦੇ ਉੱਤੇ ਵਿਚਾਰ ਕਰਾਂਗੇ। ਤਾਂ ਜਿਸ ਤਰ੍ਹਾਂ ਕਿ ਮਹਾਤਮਾ ਬੁੱਧ ਨੇ ਕਿਹਾ ਹੈ, ਮਨੁੱਖਾ ਜੀਵਨ ਵਿੱਚ ਸਾਰਾ ਖੇਲ ਬਸ ਵਿਚਾਰਾਂ ਦਾ ਹੈ। ਤਾਂ ਮਨੁੱਖਾ ਜੀਵਨ 'ਚ ਸਾਰਾ ਖੇਲ ਹੀ ਵਿਚਾਰਾਂ ਦਾ ਹੈ। ਮਨੁੱਖ ਜਿਸ ਤਰ੍ਹਾਂ ਦੇ ਲੋਕਾਂ ਦੀ ਸੰਗਤ ਕਰਦਾ, ਜਿਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਵਿਚਰਦਾ, ਉਸੇ ਤਰ੍ਹਾਂ ਦੇ ਉਹਦੇ ਵਿਚਾਰ ਹੋ ਜਾਂਦੇ ਆ, ਔਰ ਜਿਸ ਤਰ੍ਹਾਂ ਦੇ ਉਹਦੇ ਵਿਚਾਰ ਹੋ ਜਾਂਦੇ ਆ, ਉਸੇ ਤਰ੍ਹਾਂ ਦਾ ਹੀ ਉਸ ਦਾ ਜੀਵਨ ਹੋ ਜਾਂਦਾ ਹੈ। ਕਿਉਂਕਿ ਬਾਹਰੀ ਸਾਡਾ ਬਾਹਰ ਅਸੀਂ ਜੋ ਵੀ ਵਿਚਾਰ ਸੁਣਦੇ ਹਾਂ, ਦੇਖਦੇ ਹਾਂ, ਕਰਦੇ ਹਾਂ, ਉਹ ਸਾਰਾ ਕੁਝ ਉਹ ਵਿਚਾਰਾਂ ਦੀ ਛਾਪ ਸਾਡੇ ਅੰਤਰਮਨ ਦੇ ਉੱਤੇ ਪੈਂਦੀ ਹੈ ਜਾ ਕੇ, ਔਰ ਅੰਤਰਮਨ ਆ ਜਿਹੜਾ ਉਹ ਸਾਡੇ ਜੀਵਨ ਨੂੰ ਨਿਰਧਾਰਤ ਕਰ ਰਿਹਾ ਹੈ। ਅਲਾਦੀਨ ਦੇ ਚਿਰਾਗ ਦੇ ਜਿੰਨ ਤੋਂ ਵੀ ਤਾਕਤਵਰ ਆ ਸਾਡਾ ਅੰਤਰਮਨ। ਜਿਹੜੀ ਚੀਜ਼ ਅਸੀਂ ਸੋਚ ਸਕਦੇ ਹਾਂ, ਉਹ ਰਿਐਲਿਟੀ ਦੇ ਵਿੱਚ ਬਦਲ ਸਕਦੀ ਹੈ। ਤਾਂ ਰਤਨ ਟਾਟਾ ਕੀ ਕਹਿੰਦੇ ਆ? ਕਹਿੰਦੇ ਵੀ ਮਨੁੱਖ ਨੂੰ ਸਿਰਫ ਉਸ ਦੇ ਵਿਚਾਰ ਹੀ ਨਸ਼ਟ ਕਰਦੇ ਆ, ਹੋਰ ਕੋਈ ਉਹਨੂੰ ਨਸ਼ਟ ਨਹੀਂ ਕਰ ਸਕਦਾ। ਸੋ ਵਿਚਾਰਾਂ ਦਾ ਜਿਹੜਾ ਹੈਗਾ ਉਹ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵ ਹੈਗਾ ਆ। ਇਸੇ ਲਈ ਸਰ ਸ਼੍ਰੀ ਜੀ ਕਹਿੰਦੇ ਵੀ ਤੁਸੀਂ ਆਪਣੇ ਵਿਚਾਰ ਸੰਭਾਲੋ, ਕਿਉਂਕਿ ਜੇਕਰ ਅਸੀਂ ਵਿਚਾਰਾਂ ਨੂੰ ਸੰਭਾਲ ਲਿਆ ਤਾਂ ਸਾਰਾ ਕੁਝ ਹੀ ਸੰਭਲ ਜਾਣਾ ਹੈ। ਤਾਂ ਜੇ ਸਾਡੇ ਵਿਚਾਰ ਡਿੱਗ ਪਏ ਤਾਂ ਫਿਰ ਸਾਡੇ ਕੋਲੇ ਕੁਝ ਵੀ ਜਿਹੜਾ ਹੈਗਾ ਉਹ ਬਚਾਇਆ ਨਹੀਂ ਜਾ ਸਕਦਾ। ਇਹਨੂੰ ਇੱਕ ਛੋਟੀ ਕਹਾਣੀ ਦੀ ਐਨਾਲੋਜੀ ਦੁਆਰਾ ਮੈਂ ਹੋਰ ਸਪਸ਼ਟ ਕਰੂੰਗਾ ਤੁਹਾਨੂੰ। ਕਹਿੰਦੇ ਆ ਇੱਕ ਜੰਗਲ ਦੇ ਵਿੱਚ ਦੋ ਲੱਕੜਹਾਰੇ ਆ ਜਿਹੜੇ ਉਹ ਰੋਜ਼ ਲੱਕੜਾਂ ਕੱਟਣ ਦੇ ਲਈ ਜਾਂਦੇ ਹੁੰਦੇ ਸੀਗੇ। ਤਾਂ ਇੱਕ ਆਦਮੀ ਨੇ ਆਬਜ਼ਰਵ ਕੀਤਾ ਵੀ ਇੱਕ ਲੱਕੜਹਾਰੇ ਦਾ ਜੀਵਨ ਹੈ ਜਿਹੜਾ ਉਹ ਬੜਾ ਸਮਰਿੱਧ ਸੀਗਾ ਤੇ ਇੱਕ ਲੱਕੜਹਾਰਾ ਜਿਹੜਾ ਮਸਾਂ ਆਈ ਚਲਾਈ ਹੀ ਚੱਲਦੀ ਸੀਗੀ ਉਹਦੀ। ਤਾਂ ਜਦੋਂ ਉਹਨੇ ਆਬਜ਼ਰਵ ਕੀਤਾ, ਉਹਨੇ ਸਮਾਂ ਕੱਢ ਕੇ ਉਹਨਾਂ ਨੂੰ ਵਾਚ ਕੀਤਾ ਤੇ ਦੇਖਿਆ ਵੀ ਜਿਹੜੇ ਲੱਕੜਹਾਰੇ ਦਾ ਜੀਵਨ ਬੜਾ ਸਮਰਿੱਧ ਸੀਗਾ, ਉਹ ਵਿਹਲੇ ਸਮੇਂ ਆਪਣੀ ਕੁਹਾੜੀ ਆ ਜਿਹੜੀ ਉਹ ਤਿੱਖੀ ਕਰਦਾ ਰਹਿੰਦਾ ਹੁੰਦਾ ਸੀਗਾ, ਵਿਹਲਾ ਸਮਾਂ ਵਿਅਰਥ ਨਹੀਂ ਸੀ ਗਵਾਉਂਦਾ। ਔਰ ਜਿਹੜਾ ਮਸਾਂ ਆਈ ਚਲਾਈ ਚੱਲਦੀ ਸੀ, ਉਹ ਵਿਹਲਾ ਸਮਾਂ ਸੌਂ ਕੇ ਗੁਜ਼ਾਰ ਦਿੰਦਾ ਸੀਗਾ, ਜਿਹਦੇ ਕਰਕੇ ਉਹਦੀ ਕੁਹਾੜੀ ਤਿੱਖੀ ਨਹੀਂ ਸੀ ਹੁੰਦੀ ਔਰ ਉਹਦੀ ਆਈ ਚਲਾਈ ਹੀ ਚੱਲਦੀ ਸੀਗੀ। ਸੋ ਇਸ ਕਹਾਣੀ ਦੀ ਐਨਾਲੋਜੀ ਨਾਲ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਵੀ ਮਨੁੱਖਾ ਜੀਵਨ ਦੇ ਵਿੱਚ ਜਿਹੜੇ ਲੋਕ ਆਪਣੇ ਵਿਹਲੇ ਸਮੇਂ ਦੌਰਾਨ ਪੋਜ਼ਿਟਿਵ ਥਾਟਸ ਨੂੰ, ਵਧੀਆ ਵਿਚਾਰਾਂ ਨੂੰ ਸੋਚ ਸੋਚ ਕੇ ਆਪਣੇ ਜੀਵਨ ਰੂਪੀ ਕੁਹਾੜੀ ਤਿੱਖੀ ਕਰਦੇ ਰਹਿੰਦੇ ਆ, ਉਹ ਜੀਵਨ ਦੇ ਵਿੱਚ ਬਹੁਤ ਸਫਲ ਤੇ ਸਮਰਿੱਧ ਹੋ ਜਾਂਦੇ ਆ। ਔਰ ਜਿਹੜੇ ਲੋਕੀ ਵਿਹਲੇ ਸਮੇਂ ਨੈਗੇਟਿਵ ਥਾਟਸ ਨੂੰ ਐਂਟਰਟੇਨ ਕਰਦੇ ਆ ਜਾਂ ਨੈਗੇਟਿਵ ਫਿਲਮਾਂ ਤੇ ਨੈਗੇਟਿਵ ਲੋਕਾਂ ਦੇ ਵਿੱਚ ਵਿਚਰਦੇ ਆ, ਉਹ ਆਪਣੇ ਕੁਹਾੜੀ ਨੂੰ ਜੰਗ ਲਾ ਰਹੇ ਹੁੰਦੇ ਆ ਤੇ ਜਿਹੜੇ ਹੈਗੇ ਜੰਗਾਲ ਲਾ ਰਹੇ ਹੁੰਦੇ, ਜਿਹਦੇ ਕਰਕੇ ਉਹਨਾਂ ਦਾ ਜੀਵਨ ਆ ਜਿਹੜਾ ਉਹ ਬੜਾ ਮਤਲਬ ਕਿ ਹਲਕੇ ਪੱਧਰ ਦੇ ਉੱਤੇ ਚਲਾ ਜਾਂਦਾ ਹੈ। ਸੋ ਇਸੇ ਕਰਕੇ ਰਤਨ ਟਾਟਾ ਨੇ ਕਿਹਾ ਸੀ, ਮਨੁੱਖ ਨੂੰ ਹੋਰ ਕੋਈ ਵੀ ਨਸ਼ਟ ਨਹੀਂ ਕਰ ਸਕਦਾ, ਸਿਰਫ ਉਸ ਦੇ ਆਪਣੇ ਵਿਚਾਰ ਹੀ ਉਹਨੂੰ ਨਸ਼ਟ ਕਰਦੇ ਆ।
ਸੋ ਇਸ ਕਰਕੇ ਇੱਕ ਜਗ੍ਹਾ ਤੇ ਕਿਸੇ ਮਹਾਤਮਾ ਨੇ ਇਹ ਵੀ ਕਿਹਾ ਵੀ ਜੇਕਰ ਕੋਈ ਮਨੁੱਖ ਆਈਸੀਯੂ ਦੇ ਵਿੱਚ ਵੀ ਪਿਆ ਹੋਇਆ, ਜੇਕਰ ਉਹ ਸਕਾਰਾਤਮਕ ਆ, ਪੋਜ਼ਿਟਿਵ ਸੋਚ ਰਿਹਾ, ਵਧੀਆ ਵਿਚਾਰ ਲੈ ਰਿਹਾ, ਤਾਂ ਉਹ ਕਈ ਲੰਬਾ ਲੰਬਾ ਸਮਾਂ ਜਿਹੜਾ ਜੀਵਨ ਜਿਊਗਾ। ਔਰ ਇੱਕ ਮਨੁੱਖ ਹੈ ਜਿਹੜਾ ਬਹੁਤ ਬਿਲਕੁਲ ਤੰਦਰੁਸਤ ਹੈਗਾ ਆ, ਪਰ ਉਹਦੇ ਵਿਚਾਰ ਨੈਗੇਟਿਵ ਹੋ ਗਏ ਆ, ਤਾਂ ਉਹ ਬਹੁਤ ਛੇਤੀ ਹੀ ਇਸ ਜੀਵਨ ਦੇ ਵਿੱਚੋਂ ਚਲਾ ਜਾਊਗਾ। ਸੋ ਇਹ ਸੀਗਾ ਅੱਜ ਦਾ ਵਿਚਾਰ, ਇਹ ਤੁਹਾਡੇ ਨਾਲ ਸਾਂਝਾ ਕਰਨਾ ਸੀ। ਤੁਸੀਂ ਜੋ ਸਾਰਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।